ਖੇਤ ਵਿੱਚ ਟੋਆ ਪਟਵਾਇਆ ਤੇ ਬਾਈ ਨੇ pool ਬਣਾ ਦਿੱਤਾ। ਸੌ ਰੁਪਏ ਦੇ ਵਿੱਚ ਫੁੱਲ ਨਜ਼ਾਰੇ, ਜਿੰਨਾ ਮਰਜ਼ੀ ਨਹਾ ਲਓ। ਤੇ ਨਾਲ ਹੀ ਜਿਹੜਾ ਬਾਈ ਨੇ dhaba ਵੀ ਬਣਾਇਆ, ਬਹੁਤ ਘੈਂਟ ਆ। ਬਿਲਕੁਲ ਜਿਹੜਾ ਰੋਡ ਤੇ pool ਹੈ ਉਹ ਬਣਿਆ ਹੋਇਆ ਹੈਗਾ ਤੇ ਬੈਠਣ ਲਈ ਜਿਹੜਾ ਬਹੁਤ ਵਧੀਆ ਪ੍ਰਬੰਧ ਬਾਈ ਵੱਲੋਂ ਕੀਤਾ ਗਿਆ ਹੈਗਾ। ਬਾਈ ਤੋਂ ਆਪਾਂ ਜਾਣਕਾਰੀ ਵੀ ਲਵਾਂਗੇ। ਪਰ ਬਾਈ ਐਂ ਦੱਸੋ ਵੀ ਸੋਚ ਕੇ ਕੀ ਬਣਾਇਆ ਤੁਸੀਂ ਇਹ?
ਇਹ ਤਾਂ ਬਈ ਜਵਾਕਾਂ ਦੇ ਖੇਡਣ ਵਾਸਤੇ, ਫਨ ਸ਼ਨ ਵਾਸਤੇ ਹੀ ਬਣਾਇਆ ਗਾ। ਵੈਸੇ ਤਾਂ ਘੰਟਾ ਹੀ ਆ, ਪਰ ਅਸੀਂ ਸਾਡਾ ਹਿਸਾਬ ਕਿਤਾਬ ਜੱਟਾਂ ਵਾਲਾ ਹੀ ਹੈ, ਕੋਈ ਵੱਧ ਵੀ ਨਾ ਜਾਂਦਾ ਸਾਨੂੰ ਤਾਂ ਵੀ ਕੋਈ ਚੱਕਰ ਨਹੀਂ।
ਇਹ ਹੈ ਦੋਸਤੋ Blue Stone dhaba and pool. ਆਪਾਂ ਜਿਹੜੇ ਰੋਡ ਤੇ ਖੜੇ ਇੱਧਰ ਜਾਖਲ ਹੈ ਤੇ ਦੂਜੇ ਪਾਸੇ ਜਿਹੜਾ ਬੁਢਲਾਡਾ ਤੇ ਪਿੰਡ ਦਾ ਨਾਮ ਹੈ ਬਖਸ਼ੀ ਵਾਲਾ। ਇੱਥੇ ਖਾਣ ਲਈ ਵੀ ਪੂਰਾ ਪ੍ਰਬੰਧ ਹੈ ਤੇ ਨਹਾਉਣ ਲਈ ਵੀ ਜਿਹੜਾ ਪੂਰਾ ਪ੍ਰਬੰਧ ਬਾਈ ਵੱਲੋਂ ਕੀਤਾ ਗਿਆ। ਅੱਜ ਆਪਾਂ ਜਾਣਦੇ ਹਾਂ ਨਾ ਵੀ ਹਰੇਕ ਜਿਹੜਾ ਬਾਹਰ ਜਾਈ ਜਾਂਦਾ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਲਾ ਕੇ, ਤੁਹਾਡੇ ਇੰਨੇ ਪੈਸੇ ਵੀ ਨਹੀਂ ਲੱਗਣੇ ਤੇ ਤੁਸੀਂ ਬਹੁਤ ਘੈਂਟ ਅਜਿਹਾ ਰੈਸਟੋਰੈਂਟ ਤੇ pool ਬਣਾ ਵੀ ਸਕਦੇ ਹੋ। ਤੇ ਬਾਈ ਨੇ ਜਿਹੜਾ ਬਹੁਤ ਘੈਂਟ ਬਣਾਇਆ ਤੇ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ ਵੀ ਉਹਦੇ ਕਿੰਨੇ ਕੁ ਰੁਪਈਏ ਜਿਹੜਾ ਇੱਥੇ ਖਰਚਾ ਆ ਗਿਆ ਤੇ ਇੱਥੇ ਖਾਣ ਲਈ ਕੀ ਕੀ ਮਿਲਦਾ ਹੈਗਾ ਤੇ ਨਹਾਉਣ ਦਾ ਕੀ ਕਿਰਾਇਆ ਹੈ। ਗਰਮੀਆਂ ਆ ਗਈਆਂ ਤੇ ਗਰਮੀਆਂ ਦੇ ਵਿੱਚ ਆਪਾਂ ਸੋਚਦੇ ਹਾਂ ਵੀ ਅੱਜ ਕਿਤੇ ਨਹਾ ਕੇ ਆਉਂਦੇ ਆ, ਗਰਮੀ ਲੱਗਦੀ ਆ, ਤਾਂ ਉਹ ਚੱਕਰ ਦੇ ਵਿੱਚ ਬਾਈ ਨੇ ਜਿਹੜਾ ਇਹ pool ਬਣਾਇਆ, ਬਿਲਕੁਲ ਸਾਫ਼ ਸੁਥਰਾ ਪਾਣੀ, ਡੇਲੀ ਜਿਹੜਾ ਪਾਣੀ ਆ ਬਾਈ ਵੱਲੋਂ ਚੇਂਜ ਕੀਤਾ ਜਾਂਦਾ। ਤੇ ਆ ਜਵਾਕ ਜਿਹੜੇ ਫੰਕਸ਼ਨ ਕਰ ਵੀ ਰਹੇ ਨੇ ਨਾ, ਜੇਕਰ ਤੁਸੀਂ ਇਦਾਂ ਫੰਕਸ਼ਨ ਕਰਨਾ ਤਾਂ ਇਹ ਜਿਹੜਾ pool ਬਾਈ ਨੇ ਬਣਾਇਆ ਬਰੇਟਾ ਜਾਖਲ ਰੋਡ ਤੇ, ਤਾਂ ਉੱਥੇ ਜਿਹੜਾ ਤੁਸੀਂ ਆ ਕੇ ਫੰਕਸ਼ਨ ਲੈ ਵੀ ਸਕਦੇ ਹੋ, ਨਜ਼ਾਰਾ ਵੀ ਲੈ ਸਕਦੇ ਹੋ। ਖਾਣਾ ਪੀਣਾ ਵਧੀਆ, ਦੋਹਾਂ ਪਾਸੇ ਜਿਹੜਾ ਬੈਠਣ ਲਈ ਵਧੀਆ ਪ੍ਰਬੰਧ ਆ ਤੇ ਖਾਣਾ ਪੀਣਾ ਤੁਸੀਂ ਕੋਈ ਵੀ ਆਰਡਰ ਕਰ ਸਕਦੇ ਹੋ। ਕਈ ਢਾਬਿਆਂ ਤੇ ਜਿਹੜੇ ਰੇਟ ਹੁੰਦੇ ਨੇ ਉਹ ਬਹੁਤ ਜ਼ਿਆਦਾ ਹੁੰਦੇ ਨੇ ਨਾ, ਪਰ ਬਾਈ ਵੱਲੋਂ ਜਿਹੜੇ ਰੇਟ ਨੇ ਉਹ ਬਹੁਤ ਘੱਟ ਨੇ ਤੇ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲੈਂਦੇ ਆ ਵੀ ਕੀ ਕੀ ਰੇਟ ਨੇ, ਹਨਾ।
ਅੱਛਾ ਬਾਈ, ਕੀ ਕੁਝ ਮਿਲਦਾ?
ਬਈ ਸਾਰਾ ਕੁਝ ਹੀ ਮਿਲਦਾ ਹੈ, ਲੰਚ, ਡਿਨਰ, ਬ੍ਰੇਕਫਾਸਟ।
ਬੈਠਣ ਲਈ ਬਾਈ ਨੇ ਜਿਹੜਾ ਵਧੀਆ ਪ੍ਰਬੰਧ ਵੀ ਕਰਿਆ ਹੋਇਆ, ਦੇਖੋ ਤੁਸੀਂ ਵਧੀਆ ਫਲੈਕਸ ਵਗੈਰਾ ਸਾਰੇ ਕੁਝ ਲਾਏ ਹੋਏ ਨੇਗੇ। ਤੇ ਇੱਧਰ ਜਿਹੜਾ
Veg, ਨਾਨ ਵੈਜ, ਤੰਦੂਰੀ ਸਾਰਾ ਕੁਝ ਹੈਗਾ ਵੀਰੇ, ਤੰਦੂਰ ਵੀ ਲੱਗਿਆ ਹੋਇਆ ਹੈਗਾ।
ਦਾਲ ਮੱਖਣੀ, ਦਾਲ ਫਰਾਈ, ਦਾਲ ਹਾਂਡੀ, ਸ਼ਾਹੀ ਪਨੀਰ, ਪਨੀਰ ਟਿੱਕਾ, ਮਲਾਈ, ਕੋਈ ਵੀ ਚੀਜ਼ ਤੁਸੀਂ ਨਾਨ ਵੈਜ ਜਾਂ ਵੈਜ ਦੇ ਵਿੱਚ ਲੈ ਸਕਦੇ ਹੋ। ਤੇ ਵੱਖਰੀ ਗੱਲ ਜਿਹੜਾ ਸਟਾਫ ਹੈ ਉਹ ਵਧੀਆ ਖਾਣਾ ਬਣਾਉਂਦਾ ਤੇ ਸਾਰਾ ਜਿਹੜਾ ਨੇਪਾਲੀ ਹੈ ਨਾ ਵੀਰੇ, ਨੇਪਾਲੀ ਸਟਾਫ ਹੈ ਜਿਹੜਾ ਸਾਰਾ।
ਹਾਂਜੀ।
ਬਾਈ ਨੇ pool ਬਣਾਇਆ, pool ਖੇਤਾਂ ਦੇ ਵਿੱਚ ਤੇ ਆਪਾਂ ਖੜੇ ਆਂਗੇ ਹੁਣ ਇਸ ਟਾਈਮ। ਇਧਰਲਾ ਪਾਸਾ ਜਿਹੜਾ ਜਾਖਲ ਨੂੰ ਜਾਂਦਾ ਰੋਡ ਤੇ, ਇਧਰਲੇ ਪਾਸੇ ਜਿਹੜਾ ਬੁਢਲਾਡੇ ਨੂੰ ਜਾਂਦਾ। ਤੇ ਆਹ pool ਦੇ ਨਜ਼ਾਰੇ ਤੁਸੀਂ ਲੈ ਨਜ਼ਾਰੇ ਪਾਕ ਲੈ ਰਹੇ ਨੇ ਨਾ। ਪਹਿਲਾਂ ਆਪਾਂ ਚਲੋ ਵਧਾਈਆਂ ਵੀ ਦਿੰਨੇ ਆ, ਪਰ ਬਾਈ ਐਂ ਦੱਸੋ ਵੀ ਸੋਚ ਕੇ ਕੀ ਬਣਾਇਆ ਤੁਸੀਂ ਇਹ?
ਇਹ ਤਾਂ ਬਈ ਜਵਾਕਾਂ ਦੇ ਖੇਡਣ ਵਾਸਤੇ, ਫਨ ਸ਼ਨ ਵਾਸਤੇ ਹੀ ਬਣਾਇਆ ਗਾ। ਬੱਚਿਆਂ ਵਾਸਤੇ ਤੇ ਵੱਡਿਆਂ ਵਾਸਤੇ, ਸਾਰਿਆਂ ਵਾਸਤੇ ਇਹ ਓਪਨ ਹੈ। ਇਹਦੀ ਫੀਸ ਹੈਗੀ ਹੈ ਸੌ ਰੁਪਈਆ ਪਰ ਪਰਸਨ।
ਸੌ ਰੁਪਏ ਦੇ ਵਿੱਚ ਕਿੰਨਾ ਟਾਈਮ ਆ?
ਹਾਂਜੀ, ਸੌ ਰੁਪਏ ਵੈਸੇ ਤਾਂ ਘੰਟਾ ਹੀ ਆ, ਪਰ ਅਸੀਂ ਸਾਡਾ ਹਿਸਾਬ ਕਿਤਾਬ ਜੱਟਾਂ ਵਾਲਾ ਹੀ ਹੈ, ਕੋਈ ਵੱਧ ਵੀ ਨਾ ਜਾਂਦਾ ਸਾਨੂੰ ਤਾਂ ਵੀ ਕੋਈ ਚੱਕਰ ਨਹੀਂ।
ਪਹਿਲਾਂ ਕੀ ਕੰਮ ਕਰਦੇ ਹੋ ਬਾਈ ਜੀ?
ਪਹਿਲਾਂ ਮੈਂ ਵਕਾਲਤ ਪਹਿਲਾਂ ਮੈਂ
ਅੱਛਾ, ਤੇ ਆ ਮਾਈਂਡ 'ਚ ਕਿਵੇਂ ਆ ਗਿਆ ਵੀ ਚਲੋ ਆਪਾਂ ਇਹ ਕਰਦੇ ਹਾਂ ਕੰਮ?
ਇਹ ਤਾਂ ਮੈਂ ਬਈ ਕਈ ਪਟਿਆਲੇ ਸਾਈਡ ਦੇਖੇ ਸੀਗੇ, ਇੱਕ ਦੋ pool ਬਣੇ ਹੋਏ ਸੀਗੇ, ਉੱਥੇ ਬੱਚੇ ਬਹੁਤ ਮਤਲਬ ਨਹਾ ਰਹੇ ਸੀ, ਖੇਡ ਰਹੇ ਸੀ। ਆਪਣੇ ਏਰੀਏ 'ਚ ਹਜੇ ਤੱਕ ਕੋਈ ਹੈ ਨਹੀਂ ਸੀਗਾ, ਤਾਂ ਕਰਕੇ ਅਸੀਂ ਸੋਚਿਆ ਵੀ ਇੱਧਰ ਵੀ ਇੱਕ ਬਣਾ ਲਈਏ ਬਣਾ ਲਈਏ।
ਅੱਛਾ ਵੀ pool ਤਾਂ ਚਲੋ ਆਪਾਂ ਮੰਨ ਲਿਆ, ਕੁਝ ਹੋਰ ਵੀ ਹੈ ਇੱਥੇ ਰੈਸਟੋਰੈਂਟ ਵਗੈਰਾ ਖਾਣ ਪੀਣ ਨੂੰ?
ਹਾਂ ਹਾਂਜੀ ਬਾਈ, ਨਾਲ ਅਸੀਂ ਇਹਦੇ ਨਾਲ ਇੱਕ dhaba ਵੀ ਤਿਆਰ ਕੀਤਾ ਹੋਇਆ ਹੈਗਾ, ਜਿਹਦੇ 'ਚ ਹਾਲ ਵੀ ਬਣਿਆ ਹੋਇਆ ਹੈਗਾ, ਫੈਮਿਲੀ ਹਾਲ ਵੀ ਹੈ। ਤੁਸੀਂ ਵੈਜ, ਨਾਨ ਵੈਜ ਤੇ ਸਨੈਕਸ ਸਾਰੇ, ਜਿਵੇਂ ਬਰਗਰ ਹੋ ਗਿਆ, ਚਾਈਨੀਜ਼ ਫੂਡ ਹੋ ਗਿਆ, ਸਾਰਾ ਤੁਸੀਂ ਇੱਥੇ ਆ ਕੇ ਖਾ ਸਕਦੇ ਹੋ।
ਚਲੋ ਇਹ ਵੀ ਦੱਸ ਦਿਓ ਹੁਣ ਵੀ ਤੁਹਾਡੇ ਢਾਬੇ ਤੇ ਲੋਕ ਆਉਣ ਕਿਉਂ? ਕੋਈ ਰੇਟਾਂ ਦਾ ਫਰਕ ਹੈਗਾ ਮਾੜਾ ਮੋਟਾ ਦੂਜਿਆਂ ਨਾਲੋਂ?
ਜਿਹੜਾ ਬੰਦਾ ਬਾਈ ਸਾਡੇ ਕੋਲ, ਉਹਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਸਾਡੇ ਕੋਲ ਕਿਉਂ ਆਉਣਾ। ਅਸੀਂ ਸਟਾਫ ਵੀ ਸਾਰਾ ਨੇਪਾਲ ਤੋਂ ਰੱਖਿਆ ਹੋਇਆ ਹੈਗਾ।
ਬਾਈ ਨਾਲ ਬੜੀਆਂ ਗੱਲਾਂ ਬਾਤਾਂ ਕੀਤੀਆਂ ਤੇ ਬਾਈ ਤੋਂ ਜਦੋਂ ਪੁੱਛਿਆ ਵੀ ਇਹ ਕੰਮ ਕਿਉਂ ਕੀਤਾ, ਤਾਂ ਕਹਿੰਦਾ ਬਾਈ ਇੱਕ ਸ਼ੌਂਕ ਸੀ, ਮੈਂ ਕਿਤੇ ਬਾਹਰ ਗਿਆ ਸੀ ਤਾਂ ਦੇਖਿਆ ਜਦੋਂ, ਤਾਂ ਸੋਚਿਆ ਵੀ ਆਪਾਂ ਵੀ ਆਪਣੇ ਏਰੀਏ ਦੇ ਵਿੱਚ ਇਹ ਕੰਮ ਕਰਨਾ। ਵੈਸੇ ਬਾਈ ਜਿਹੜੇ ਪੇਸ਼ੇ ਤੋਂ ਵਕਾਲਤ ਕਰਦੇ ਨੇ ਤੇ ਇੱਥੇ ਨੇੜੇ ਹੀ ਜਿਹੜਾ ਇੱਕ ਸ਼ਹਿਰ ਆ ਉੱਥੇ ਵਕਾਲਤ ਕਰਦੇ ਨੇਗੇ। ਤੇ ਬਾਈ ਵੱਲੋਂ ਕਿਹਾ ਗਿਆ ਵੀ ਜਿਹੜਾ ਨੇਪਾਲੀ ਸਪੈਸ਼ਲ ਬੁਲਾਏ ਨੇ, ਵਧੀਆ ਕੁਆਲਿਟੀ ਦਾ ਜਿਹੜਾ ਫੂਡ ਆ ਉਹ ਤੁਹਾਨੂੰ ਮਿਲੂਗਾ। ਬਾਕੀ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਟਾਈਮ ਨਹਾ ਲਓ। ਤਾਂ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।